ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੋਵੇ, ਸਵਰਾਜ, ਸੋਨਾਲੀਕਾ, ਜੌਨ ਡੀਅਰ, ਹਾਲੈਂਡ, ਆਪਾਂ ਨੂੰ ਕਰੋ ਕਮੈਂਟ, ਉਹਦੀ ਵੀਡੀਓ ਪਾ ਦਾਂਗੇ। ਅੱਜ ਲੈ ਕੇ ਆਏ ਵੀਰੇ ਸਵਰਾਜ 855 ਟਰੈਕਟਰ, ਵਿਕਾਊ ਹੈ। 968 ਘੰਟੇ ਚੱਲਿਆ ਹੋਇਆ ਸਿਰਫ। ਮੀਟਰ ਦੀ ਫੋਟੋ ਦਿਖਾ ਦੇਣਾ ਤੁਹਾਨੂੰ, ਫੋਟੋ ਦਿਖਾ ਦੇਣਾ ਮੀਟਰ ਦੀ ਵੀਰੇ। ਫੋਟੋ ਸਾਫ਼ ਨਹੀਂ ਆਉਂਦੀ ਇਹ ਚ ਥੋੜਾ ਜਿਹਾ। ਆਹ ਦੇਖੋ, 968 ਘੰਟੇ ਚੱਲਿਆ ਹੋਇਆ, 968 ਘੰਟੇ ਚੱਲਿਆ ਹੋਇਆ। ਨਾਲ ਦੇ ਟਾਇਰ ਨੇ ਗੁੱਡਈਅਰ ਕੰਪਨੀ ਦੇ। ਪੂਰਾ ਚੰਗਾ ਟਰੈਕਟਰ, ਕਿਤੇ ਰੰਗ ਪੇਂਟ ਕੁਛ ਨਹੀਂ। ਬਾਕੀ ਵੀਡੀਓ 'ਚ ਕੰਡੀਸ਼ਨ ਤੁਹਾਡੇ ਸਾਹਮਣੇ ਆ। PB 13 number, Sangrur ਜ਼ਿਲ੍ਹੇ ਦਾ ਨਵਾਂ ਨਿਕਲਿਆ ਟਰੈਕਟਰ, ਪੰਜਾਬ ਦਾ ਨੰਬਰ ਹੈ। ਨਾਲ ਦੇ ਟਾਇਰ ਨੇ, 968 ਘੰਟੇ ਚੱਲਿਆ ਹੋਇਆ। 3 ਸਪੀਡ ਆ ਬਾਈ, 3 ਸਪੀਡ, ਸਾਈਡ ਗੇਅਰ। ਤੇ ਪੁਰਾਣੀ ਸ਼ੋਅ ਵਾਲੇ ਦੀ ਬਹੁਤ ਮੰਗ ਆ ਬਾਈਆਂ ਦੀ। ਵਿੱਚ ਬੰਦੇ ਬਹੁਤ ਪੁਰਾਣੀ ਸ਼ੋਅ ਵਾਲਾ ਮੰਗਦੇ ਨੇ। ਪੰਜਾਬ ਦਾ ਨੰਬਰ ਹੈ। ਇੰਜਨ ਗੇਅਰ ਦਾ ਟਰੈਕਟਰ ਪੂਰਾ ਓਕੇ ਦੀ ਰਿਪੋਰਟ। ਹਲ ਪਏ ਨੇ, ਪਾ ਕੇ ਚਲਾ ਕੇ ਚੈੱਕ ਕਰਕੇ ਲੈ ਜਾਓ, ਕੋਈ ਦਿੱਕਤ ਨਹੀਂ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਵੀਰੇ ਕੋਈ ਕਮੀ ਨਹੀਂ ਟਰੈਕਟਰ 'ਚ। ਬਾਕੀ ਤੁਸੀਂ ਵੀਡੀਓ 'ਚ ਦੇਖ ਕੇ ਆਪਦਾ ਅੰਦਾਜ਼ਾ ਲਾ ਲਿਓ ਵੀ ਹੈਗੀ ਆ ਗੱਲਬਾਤ ਕਿ ਨਾ। ਆ ਬਾਡੀ ਲਾਈਨ ਦਾ ਦਿਖਾ ਦੇਣਾ ਤੁਹਾਨੂੰ, ਕੋਈ ਰੰਗ ਪੇਂਟ ਕਿਤੇ ਬੁਰਸ਼ ਵੀ ਨਹੀਂ ਲੱਗਿਆ। 2022 ਮਾਡਲ, 968 ਘੰਟੇ ਚੱਲਿਆ। ਏਰੀਆ ਸੁਨਾਮ, ਸੁਨਾਮ ਏਰੀਆ ਵਿੱਚ ਟਰੈਕਟਰ ਖੜਾ ਗਾ। ਟਰੈਕਟਰ ਦਾ ਰੇਟ ਹੈਗਾ ਵੀਰੇ 7,10,000। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। 7,10,000 ਡਿਮਾਂਡ ਹੈ, ਮੌਕੇ ਤੇ ਰੇਟ ਉੱਤੇ ਥੱਲੇ ਹੋ ਜਾਊਗਾ। ਬਾਕੀ ਮਾਲਕ ਵੀਰਾਂ ਜਿਹੜਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਮਾਰ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਤੇ ਬਾਕੀ ਟਰੈਕਟਰ ਬਾਰੇ ਹੋਰ ਗੱਲਬਾਤ ਪੁੱਛ ਸਕਦੇ ਹੋ। ਬੰਪਰ ਬੰਪਰ ਨਾਲ ਆ ਇਹਦਾ। ਬਾਕੀ ਜਿਹੜੇ ਵੀਰ ਸਵਰਾਜ 855 ਲੈਣ ਦੀ ਸੋਚਦੇ ਨੇ, ਉਹਨਾਂ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਮਿਲਦੇ ਆਂ ਵੀਰੇ ਕੱਲ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।